ਭਰਾਵਾਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਕਿਸਾਨ ਵੀਰੋ ਚੱਲਿਆ ਸੀ nili Ravi ਦਾ ਜੁਗਨੂੰ ਸਾਹਣ seeman ਬੈਂਕ ਦੇ ਵਿੱਚ, ਤਕਰੀਬਨ ਪਟਿਆਲੇ ਦੇ ਨੇੜੇ ਪਹੁੰਚ ਚੁੱਕਿਆ। ਚਾਹ ਪਾਣੀ ਪੀਂਦੇ ਸੀਗੇ, ਸੋ ਸੋਚਿਆ ਨਾਲ ਦੀ ਨਾਲ YouTube ਤੇ ਲਾਈਵ ਕਰਕੇ ਕਿਸਾਨ ਭਰਾਵਾਂ ਨੂੰ ਜਿਹੜਾ ਆਪਣਾ ਸਾਹਣ ਹੈ ਜੁਗਨੂੰ nili Ravi ਦਾ ਇਹ ਦਿਖਾ ਦਈਏ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ ਇਹਦੇ ਰਿਕਾਰਡ ਬਾਰੇ ਦੱਸ ਦੇਣਾ। ਇਹਦੀ ਮਾਂ ਨੇ ਪਹਿਲੇ ਸੂਏ ਜਿਹੜਾ ਦੁੱਧ ਕੱਢਿਆ ਸੀਗਾ ਉਹ ਸੀਗਾ ਜੀ ਸਤਾਰਾਂ ਕਿਲੋ। ਦੇਖ ਪਿੱਛੇ ਤੋਂ ਟੈਸਟੀਕਲ ਦੀ ਬਣਤਰ ਦੇਖੋ, ਬੈਠਾ ਉੱਠਿਆ ਹੁਣ। ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਕੱਢਿਆ ਜੀ ਇਹਦੀ, ਤੇ ਦੂਜੇ ਸੂਏ ਸਾਢੇ ਅਠਾਰਾਂ ਉੱਨੀ ਕਿਲੋ ਦੇ ਜਿਹੜੇ ਤਕਰੀਬਨ ਆਮ ਰੂਟੀਨ ਖੁਰਾਕ ਦੇ ਵਿੱਚ ਘਰੇ ਕੱਢਿਆ ਸੀ ਇਹਦੀ ਮਾਂ ਨੇ। ਇਹਦੀ ਮਾਂ ਹੈਗੀ ਰਾਣੀ nili Ravi ਮੱਝ, ਆਪਣੇ ਘਰੇ ਖੜੀ ਆਪਣੇ ਆਪਦੇ ਕੋਲ ਹੈਗੀ। ਤੇ ਉਸ ਤੋਂ ਬਾਅਦ ਮੇਲੇ ਦੇ ਵਿੱਚ ਤੀਜੇ ਸੂਏ ਇਸ ਵਾਰ ਬਾਅਦ ਧਨੌਲੇ ਬੀ ਐਫ ਮੇਲੇ ਤੇ ਪਾਈ ਸੀਗੀ, ਉੱਥੇ ਉਹਦਾ ਇੱਕ ਥਣ ਖੜ ਗਿਆ ਸੀ। ਤਿੰਨ ਥਣਾਂ ਦੇ ਵਿੱਚੋਂ ਮੱਝ ਨੇ ਸੋਲਾਂ ਕਿਲੋ ਦੁੱਧ ਕੱਢ ਕੇ ਚੌਥਾ ਸਥਾਨ ਪ੍ਰਾਪਤ ਕੀਤਾ ਜੀ। ਤੇ ਇਸ ਝੋਟੇ ਦੇ ਮੁਕਾਬਲਿਆਂ ਦੀ ਗੱਲ ਕਰੀਏ ਜੇਕਰ ਆਪਾਂ, ਤਾਂ ਇਹ ਤਿੰਨ ਵਾਰ ਮੇਲੇ ਜਾ ਚੁੱਕਿਆ ਹੁਣ ਤੱਕ ਇਹ। ਇਸ ਵਾਰ ਧਨੌਲੇ ਬੀ ਐਫ ਮੇਲੇ ਤੋਂ ਚਾਰ ਦੰਦ ਕੈਟਾਗਰੀ ਦੇ ਵਿੱਚ ਦੂਜੇ ਨੰਬਰ ਤੇ ਆਇਆ ਜੀ ਇਹ। ਤੇ ਪਿਛਲੀ ਵਾਰ ਧਨੌਲੇ ਮੇਲੇ ਤੋਂ ਖੀਰਾ ਕੈਟਾਗਰੀ ਦੇ ਵਿੱਚ ਵੀ ਦੂਜੇ ਨੰਬਰ ਤੇ ਆਇਆ ਸੀਗਾ। ਉਸ ਤੋਂ ਪਹਿਲਾਂ ਇਹ ਤੇਰਾਂ ਕੁ ਮਹੀਨੇ ਦੀ ਇਹਦੀ ਉਮਰ ਸੀਗੀ, ਫੂਲੇ ਵਾਲੇ ਮੇਲੇ ਤੇ ਪਾਇਆ ਸੀ, ਉੱਥੇ ਖੀਰੇ ਕੈਟਾਗਰੀ 'ਚ ਇਹ ਚੌਥੇ ਨੰਬਰ ਤੇ ਲੱਗਿਆ ਸੀਗਾ ਉੱਥੋਂ ਇਹ ਖੀਰਾ ਕੈਟਾਗਰੀ 'ਚ। ਇਹ ਤੇਰਾਂ ਮਹੀਨੇ ਦੀ ਇਹਦੀ ਉਮਰ ਸੀਗੀ। ਸੋ ਤੁਹਾਨੂੰ ਮੈਂ ਇਹਦੀ ਜਿਹੜੀਆਂ ਫੋਟੋਆਂ ਨੇਗੀਆਂ ਤੁਹਾਨੂੰ ਮੈਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਜਿਹੜੀਆਂ ਇਹਨੇ ਮੇਲਾ ਜਿੱਤੀਆਂ ਨੇਗੀਆਂ, ਆਹ ਦੇਖ ਸਕਦੇ ਹੋ ਕਿ ਇਹ ਹੈਗਾ ਜੀ ਜੁਗਨੂੰ, ਤੇ ਜਿਹੜਾ ਇਹ ਇਸ ਵਾਰ ਚਾਰ ਦੰਦ ਕੈਟਾਗਰੀ ਦੇ ਵਿੱਚ ਦੂਜੇ ਨੰਬਰ ਤੇ ਆਇਆ ਜੀ ਧਨੌਲੇ ਮੇਲੇ ਤੋਂ। ਤੇ ਇਹ ਧਨੌਲੇ ਮੇਲੇ ਦੇ ਵਿੱਚ ਖੜਾ ਸੀ ਆਪਣਾ ਸਾਹਣ, ਦੇਖ ਸਕਦੇ ਹੋਗੇ। ਆਹ ਇਹਦੀ ਮਾਂ ਚਵਾਈ ਦੇ ਵਿੱਚ ਪਾਈ ਹੋਈ ਸੀਗੀ। ਇਹ ਛੋਟਾ ਹੁੰਦਾ ਜੁਗਨੂੰ ਸੀਗਾ nili Ravi ਦਾ ਜੀ, ਜਦੋਂ ਛੋਟਾ ਸੀ ਆਪਣਾ ਬੱਚਾ ਇਹ ਉਦੋਂ ਸੀਗਾ। ਬਾਈ ਕਹਿੰਦਾ ਚੈਟ ਔਨ ਕਰੋ, ਹੈ ਚੈਟ ਲਾਈਵ ਚੈਟ। ਲਓ ਜੀ, ਕਰਨ ਦੀ ਕੋਸ਼ਿਸ਼ ਕਰਦੇ ਆ ਵੀਰੇ। ਤੇ ਇਹ ਹੈਗਾ ਜੀ ਛੋਟਾ ਹੁੰਦਾ, ਤੇ ਤੁਹਾਨੂੰ ਦਿਖਾਉਣ ਦੀ ਹੋਰ ਕੋਸ਼ਿਸ਼ ਕਰੂੰਗਾ ਮੈਂ। ਇਹ ਪਿਛਲੀ ਵਾਰ ਜਦੋਂ ਖੀਰਾ ਕੈਟਾਗਰੀ ਦੇ ਵਿੱਚ ਡਾਕਟਰ ਬਲਜਿੰਦਰ ਦਰਾਜ ਤੇ ਨਾਲ ਤਪੇ ਤੋਂ ਗੁਲਾਬ ਨੇ ਭਰਾ, ਤੇ ਇਹ ਖੀਰਾ ਕੈਟਾਗਰੀ ਵਿੱਚ ਦੂਜੇ ਨੰਬਰ ਤੇ ਆਏ ਧਨੌਲੇ ਮੇਲੇ ਤੋਂ, ਉਹਦੀ ਫੋਟੋ ਜੀ ਪਿਛਲੇ ਸਾਲ ਦੀ, ਇਹ ਦੇਖ ਵੀ ਸਕਦੇ ਹੋਗੇ। ਇਹ ਛੋਟਾ ਹੁੰਦਾ ਘਰੇ ਖੜਾ ਸੀਗਾ ਜੀ ਇਹ, ਇਹ ਆਪਣੇ ਕੋਲੇ ਇਹ ਘਰ ਦੀ ਫੋਟੋਆਂ ਨੇਗੀਆਂ। ਤੇ ਸੋ ਵੀਡੀਓ ਚੰਗੀ ਲੱਗੀ। ਤੀਹ ਬੰਦੇ ਜੁੜ ਗਏ ਆਪਣੇ YouTube ਤੇ, ਤੀਹ ਬੰਦੇ ਜੁੜ ਗਏ, ਤੀਹ ਬੰਦੇ ਜੁੜੇ ਹੋਏ ਇਸ ਟਾਈਮ ਆਪਣੇ ਨਾਲ। ਸੋ ਇੱਥੇ ਤੁਹਾਨੂੰ ਦਿਖਾ ਦਿੰਦਾ, ਰੋਡ ਤੇ ਖੜੇ ਸੀਗੇ। ਇੱਥੋਂ ਪਟਿਆਲਾ ਬਿਲਕੁਲ ਨੇੜੇ ਰਹਿ ਗਿਆ ਜੀ। ਇਧਰੋਂ ਸੰਗਰੂਰ, ਪਿੱਛੇ ਭਵਾਨੀਗੜ੍ਹ ਆਪਣਾ, ਉਹ ਜਿੱਧਰ ਆਪਾਂ ਪਿੰਡ ਮੌੜ ਮਕਸੂਥਾ, ਤਹਿਸੀਲ ਤਵਾ, ਜ਼ਿਲ੍ਹਾ ਬਰਨਾਲਾ। ਤੇ ਨਾਲ ਡਾਕਟਰ ਨੇਗੇ। ਡਾਕਟਰ ਸਾਹਿਬ, ਹਾਂਜੀ, ਸਤਿ ਸ੍ਰੀ ਅਕਾਲ ਜੀ। ਬੋਲੋ ਜੀ ਫਿਰ ਇਹਦੇ ਬਾਰੇ, ਝੋਟੇ ਬਾਰੇ, ਕਿੰਨੇ ਟਾਈਮ 'ਚ seeman ਤਿਆਰ ਕਰਾ ਦੋਗੇ ਆਪਣਾ?
ਬਸ ਵੀਹ ਦਿਨਾਂ ਦੇ ਵਿੱਚ ਆ ਜੀ।
ਵੀਹ ਦਿਨਾਂ 'ਚ ਆ ਜਾਊਗਾ। ਨੰਬਰ ਬੋਲੋ ਫਿਰ ਆਪਣਾ।
ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਅਠਵੰਜਾ ਉਣਹੱਤਰ ਤਿੰਨ ਚਾਲੀ, ਬਾਨਵੇਂ ਪੰਜ ਚੌਂਹਠ ਉਨਤਾਲੀ ਅੱਠ।
ਠੀਕ ਹੈ ਜੀ। ਇੱਕ ਗੱਲ ਖਾਸ ਇਹ ਸੀਗੀ, ਜਿਹੜਾ ਇਹ ਝੋਟਾ ਆਪਣਾ ਹਨਾ ਜੁਗਨੂ ਹੈਗਾ, ਜੇ ਇਹਦੀ ਮਾਂ ਜਦੋਂ ਝੋਟੀ ਸੀ ਹੀਫਰ, ਇਹਦਾ ਪਈ ਆਈ ਕੀਤੀ ਸੀ, ਇਹ ਤੁਸੀਂ ਕੀਤੀ ਸੀ ਨਾ?
ਹਾਂ ਹਾਂ, ਆਪਾਂ ਲਾਹੌਰੀ ਦਾ।
ਕਿਹੜੇ ਦਾ ਬੱਚਾ ਇਹ? ਲਾਹੌਰੀ ਦਾ। ਤੁਸੀਂ ਲਾਹੌਰੀ ਦਾ ਮਤਲਬ ਉੱਥੋਂ ਲੈ ਕੇ ਆਏ ਸੀ ਨਾ ਹਿਸਾਰ ਤੋਂ ਹੀ ਸਿੱਧਾ ਡਰਿਆ ਹਨਾ?
ਹਾਂ ਹਾਂ,
ਹਾਂ, ਠੀਕ ਆ ਜੀ। ਇਹ ਅੱਜ ਹਾਂਜੀ
ਕਿਉਂਕਿ ਚੰਗੇ ਜਿੰਨੀਆਂ ਲਾਹੌਰੀ ਦੀਆਂ ਕੱਟੀਆਂ ਆਈਆਂ ਆਪਣੇ ਕੋਲੇ ਚੌਦਾਂ ਪਲੱਸ ਹੀ ਆਈਆਂ ਪਹਿਲਾਂ, ਆਪਾਂ ਦਿਖਾ ਸਕਦੇ ਹਾਂ।
ਪਹਿਲਣ ਕਟੀਆਂ, ਪਹਿਲਣ ਕਟੀਆਂ ਚੌਦਾਂ ਪਲਾ ਆਮ ਨਾਰਮਲ ਮੱਝਾਂ ਚੋਂ।
ਲੋਕਾਂ ਕੋਲੇ ਕੁਛ ਮਰਜ਼ੀ ਆਇਆ ਹੋਵੇ, ਆਪਣੇ ਕੋਲੇ ਚੰਗੀਆਂ ਕੱਟੀਆਂ ਆਈਆਂ, ਆਪਾਂ ਤਾਂਹੀਓ ਇਹਨੂੰ ਵਰਤਿਆ, ਠੀਕ ਹੈ ਨਾ?
ਠੀਕ ਆ ਜੀ,
ਅੱਗੇ ਵੀ ਇਹਨੂੰ ਵਰਤਾਂਗੇ, ਠੀਕ ਹੈ ਨਾ?
ਠੀਕ ਆ ਜੀ।
ਆਉਣ ਵਾਲੇ ਸਮੇਂ 'ਚ ਚੰਗੇ ਜਿੰਨੇ ਵੀ ਬੱਚੇ ਪੈਦਾ ਹੋਣਗੇ ਆਪਾਂ
ਇਹਦਾ ਇੱਕ ਬੱਚਾ ਆਪਣਾ ਆਇਆ ਵੀ ਸੀ ਤੇਰੇ ਗੁਆਂਢ ਚ, ਪਿੰਡ ਚ, ਗੁਆਂਢ ਚ ਖੜਾ।
ਹਾਂ, ਮੇਰੇ ਗਵਾਂਢ 'ਚ ਖੜਾ ਗਾ, ਉਹ ਆਪਾਂ ਵੀਡੀਓ ਪਾਉਣੀ।
ਠੀਕ ਆ, ਉਹਦੀ ਜਾ ਕੇ ਤੇ ਉਹ ਆਪਾਂ ਮੇਲੇ ਤੇ ਹੀ ਪਾਇਆ ਸੀਗਾ ਨਾ। ਠੀਕ ਆ। ਉਹ ਇਹਦਾ ਬੱਚਾ ਇੱਕੋ ਹੀ ਆਇਆ ਜੀ, ਡਾਕਟਰ ਸਾਹਿਬ ਦੇ ਗਵਾਂਢ ਪਿੰਡ ਦਰਾਜ ਚ ਖੜਾ। ਉਹ ਡਾਇਰੈਕਟ ਕ੍ਰਾਸਿੰਗ ਦਾ, ਜਦੋਂ ਦੋ ਸਾਲ ਦਾ ਆਪਣਾ ਝੋਟਾ ਸੀ ਇਹ ਜੁਗਨੂੰ, ਉਦੋਂ ਆਪਣਾ ਇਹ ਕ੍ਰਾਸ ਕਰਾਈ ਸੀ ਮੱਝ ਗ੍ਰੇਡਡ ਮੱਝ ਦੇ ਵਿੱਚੋਂ ਪਿਓਰ nili Ravi ਚ ਵਿੱਚ ਸੋਲਾਂ ਦਿਨਾਂ ਦਾ ਬੱਚਾ ਤਿੰਨ ਮਹੀਨੇ ਵਾਲੀ ਕੈਟਾਗਰੀ ਚ ਚੌਥੇ ਨੰਬਰ ਤੇ ਆਇਆ ਸੀਗਾ ਧਨੌਲੇ ਬੀ ਐਫ ਮੇਲੇ ਤੇ। ਬੱਚਾ ਬਹੁਤ ਸੋਹਣਾ ਹੈਗਾ। ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਮੇਰੇ ਕੋਲੇ ਇੱਕ ਫੋਟੋ ਇਹ ਫੋਨ 'ਚ ਹੈ ਨਹੀਂ, ਦੂਜੇ ਫੋਨ 'ਚ ਸੀਗੀ ਮੇਰੇ ਕੋਲੇ, ਤੇ ਇਹਦਾ ਬੱਚਾ ਮੇਰੇ ਕੋਲੇ ਨਹੀਂ ਦਿਖਾ ਸਕਿਆ ਤੁਹਾਨੂੰ। ਮੈਂ ਤੁਹਾਨੂੰ ਹੋਰ ਵੀਡੀਓ 'ਚ ਆਪਾਂ ਲਾਈਵ ਕੀਤੀ ਉਹ ਦਿਖਾਵਾਂਗੇ ਤੁਹਾਨੂੰ ਆਪਾਂ। ਸੋ ਇੰਨੀ ਕੁ ਵੀਡੀਓ ਸੀਗੀ, ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।